ਜਿਸ ਦਿਨ ਦੇ ਮੈਂ ਇਸ ਦਰਬਾਰ ਨਾਲ ਜੁੜਿਆ, ਮੇਰੇ ਜਿਨ- ਜੀਵਨ 'ਚ ਬਹੁਤ ਜ਼ਿਆਦਾ ਸੁਧਾਰ ਹੋਇਆ।
ਹੂੰ
ਜੋ ਕੁਝ ਚਾਹਿਆ ਮੈਂ, ਸਰਕਾਰ ਨੇ ਦਿੱਤਾ ਮੈਨੂੰ। ਮੇਰੇ ਬੱਚਿਆਂ ਦਾ ਵਿਆਹ ਇੱਥੇ ਹੋਇਆ ਔਰ ਜੋ ਜਿਹੜੀ ਵੀ ਸੰਗਤ ਜੋ ਆਂਦੀ, ਉਹਨੇ ਜੋ ਵੀ ਤਮੰਨਾ ਪੂਰੀ ਕਰਕੇ ਜਾਂਦਾ, ਉਹਦੀ ਪੂਰੀ ਹੋ ਜਾਂਦੀ ਹੈ, ਜਿਹੜਾ ਬੰਦਾ ਆਂਦਾ ਇੱਥੇ।
ਹੂੰ
ਬਾਕੀ ਸਰਕਾਰ ਦਾ ਬਹੁਤ ਕਰਮ ਹੈ, ਕੋਈ ਵੀ ਬੰਦਾ ਆਂਦਾ ਇੱਥੇ, ਹਰ ਇੱਕ ਦੀ ਇੱਛਾ ਪੂਰੀ ਹੁੰਦੀ ਹੈ।
ਹੂੰ
ਆਪਣੀ ਜੋ ਵੀ ਸ਼ਰਧਾ ਨਾਲ ਮਨ ਨਾਲ ਆ ਕੇ ਮੰਗਦਾ ਸਰਕਾਰ ਕੋਲੋਂ, ਸਭ ਕੁਝ ਮਿਲਦਾ ਸਰਕਾਰ ਕੋਲੋਂ। ਜੋ ਕੁਝ ਸਰਕਾਰ ਕੋਲ ਮੰਗਿਆ, ਉਹੀ ਕੁਝ ਮੇਰਾ ਸਾਰਾ ਪੂਰਾ ਹੋਇਆ। ਮਗਰ ਮ- ਸਿਰਫ ਅੰਦਰ ਕਹਿਣ ਦੀ ਦੇਰ ਹੈ, ਉਹ ਸਰਕਾਰ ਉਹ ਮਿੰਟ 'ਚ ਪੂਰਾ ਕਰ ਦਿੰਦੀ ਹੈ। ਜੋ ਕੁਝ ਤੁਸੀਂ ਸੋਚੋਗੇ, ਉਹ ਤੁਹਾਡਾ ਪੂਰਾ ਹੋ ਜਾਏਗਾ, ਅਗਰ ਸੱਚੇ ਮਨ ਨਾਲ ਮੰਗੋਗੇ ਤਾਂ।
ਹੂੰ
ਜੇ ਤੁਸੀਂ ਇਹ ਦੇਖਣ ਮੇਲਾ ਵੇਖਣ ਆਇਓ, ਫਿਰ ਮੇਲਾ ਵੇਖੋ, ਮੇਲਾ ਉਦਾਂ ਦਿਖਾ ਕੇ ਤੁਹਾਨੂੰ ਤੋਰ ਦੂਗਾ। ਜੇ ਤੁਸੀਂ ਸੱਚੇ ਮਨ ਨਾਲ ਆਓਗੇ, ਤੁਹਾਡਾ ਜੋ ਤੁਹਾਡੀ ਇੱਛਾ ਹੋਊਗੀ, ਸਾਰਾ ਕੁਝ ਪੂਰਾ ਹੋਏਗਾ।
ਹੂੰ
ਇਹ ਵੀ ਇੱਥੇ ਦੀ ਵੀ ਘਟਨਾ ਹੈਗੀ, ਇੱਥੇ ਬੱਚਾ ਮੁਰਦਾ ਹੋ ਗਿਆ ਸੀ, ਡਾਕਟਰ ਸਾਹਿਬ ਨੇ ਪਾਸੇ ਜਵਾਬ ਦੇ ਦਿੱਤਾ ਸੀਗਾ, ਪਰ ਇੱਥੇ ਆ ਕੇ ਉਹ ਸਰਕਾਰ ਕੋਲੋਂ ਉਹਨਾਂ ਨੇ ਮੰਗਿਆ ਵੀ ਸਾਡਾ ਬੱਚਾ ਦਿਓ ਜਿੱਦਾਂ ਮਰਜ਼ੀ। ਉਹ ਬੀਬੀ ਇੱਥੇ ਬਹਿ ਕੇ ਰੋਣਾ ਪਿੱਟਣਾ ਬਹੁਤ ਪਾਇਆ ਉਹਨੇ। ਜਦੋਂ ਸਾਡੇ ਇੱਕ ਦਰਬਾਰ ਦਾ ਇੱਕ ਬੰਦਾ ਆਇਆ ਸਵੇਰੇ ਚਾਰ ਵਜੇ, ਰੋਸ਼ਨ ਜਦੋਂ ਚਿਰਾਗ ਰੋਸ਼ਨ ਕਰ ਜਦੋਂ ਹੀ ਉਹਨੇ ਚਿਰਾਗ ਰੋਸ਼ਨ ਕੀਤੇ, ਨਾਲੇ ਉਹ ਬੱਚਾ ਚੀਕਾਂ ਮਾਰਨਾ, ਰੋਣਾ ਕੁਰਲਾਉਣਾ ਸ਼ੁਰੂ ਹੋ ਗਿਆ।
ਹੂੰ
ਉਹ ਸਾਡੀ ਅੱਖੀਂ ਦੇਖਿਆ ਕਰਿਸ਼ਮਾ ਸਰਕਾਰ ਦਾ।
ਜੈ ਪੀਰਾਂ ਦੀ।
ਜੈ ਪੀਰਾਂ ਦੀ।
ਸਰ, ਤੁਹਾਨੂੰ ਅ, ਇੱਥੇ ਆਉਂਦਿਆਂ ਹੋਏ ਨੂੰ ਕਿੰਨਾ ਸਮਾਂ ਹੋ ਗਿਆ ਜੀ?
ਸੁ- ਸੁਣ। ਮੈਨੂੰ ਇੱਥੇ ਹੋ ਗਏ ਦਸ ਬਾਰਾਂ ਸਾਲ ਹੋ ਗਏ ਨੇ ਆਉਂਦੇ ਨੂੰ।
ਹੂੰ ਤੇ ਸਰ, ਕੀ ਜੀਵਨ ਦੇ ਵਿੱਚ ਬਦਲਾਅ ਵੇਖਣ ਨੂੰ ਮਿਲਿਆ ਜਿਸ ਦਿਨ ਦੇ ਇਸ ਦਰਬਾਰ ਨਾਲ ਜੁੜੇ ਹੋ?
ਜਿਸ ਦਿਨ ਦੇ ਮੈਂ ਇਸ ਦਰਬਾਰ ਨਾਲ ਜੁੜਿਆ, ਮੇਰੇ ਜਿਨ- ਜੀਵਨ 'ਚ ਬਹੁਤ ਜ਼ਿਆਦਾ ਸੁਧਾਰ ਹੋਇਆ।
ਹੂੰ
ਜੋ ਕੁਝ ਚਾਹਿਆ ਮੈਂ, ਸਰਕਾਰ ਨੇ ਦਿੱਤਾ ਮੈਨੂੰ। ਮੇਰੇ ਬੱਚਿਆਂ ਦਾ ਵਿਆਹ ਇੱਥੇ ਹੋਇਆ ਔਰ ਜੋ ਜਿਹੜੀ ਵੀ ਸੰਗਤ ਜੋ ਆਂਦੀ, ਉਹਨੇ ਜੋ ਵੀ ਤਮੰਨਾ ਪੂਰੀ ਕਰਕੇ ਜਾਂਦਾ, ਉਹਦੀ ਪੂਰੀ ਹੋ ਜਾਂਦੀ ਹੈ, ਜਿਹੜਾ ਬੰਦਾ ਆਂਦਾ ਇੱਥੇ।
ਹੂੰ
ਬਾਕੀ ਸਰਕਾਰ ਦਾ ਬਹੁਤ ਕਰਮ ਹੈ, ਕੋਈ ਵੀ ਬੰਦਾ ਆਂਦਾ ਇੱਥੇ, ਹਰ ਇੱਕ ਦੀ ਇੱਛਾ ਪੂਰੀ ਹੁੰਦੀ ਹੈ।
ਹੂੰ
ਆਪਣੀ ਜੋ ਵੀ ਸ਼ਰਧਾ ਨਾਲ ਮਨ ਨਾਲ ਆ ਕੇ ਮੰਗਦਾ ਸਰਕਾਰ ਕੋਲੋਂ, ਸਭ ਕੁਝ ਮਿਲਦਾ ਸਰਕਾਰ ਕੋਲੋਂ।
ਤੁਸੀਂ ਕੁਝ ਮੰਗਿਆ ਹੋਵੇ ਇਸ ਦਰਬਾਰ ਤੋਂ ਤੇ ਦਾਤਾ ਜੀ ਨੇ ਪੂਰਾ ਕੀਤਾ ਹੋਵੇ?
ਮੈਂ ਕਿਹਾ ਮੈਂ ਜੋ ਕੁਝ ਸਰਕਾਰ ਕੋਲ ਮੰਗਿਆ, ਉਹੀ ਕੁਝ ਮੇਰਾ ਸਾਰਾ ਪੂਰਾ ਹੋਇਆ। ਮਗਰ ਮ- ਸਿਰਫ ਅੰਦਰ ਕਹਿਣ ਦੀ ਦੇਰ ਹੈ, ਉਹ ਸਰਕਾਰ ਉਹ ਮਿੰਟ 'ਚ ਪੂਰਾ ਕਰ ਦਿੰਦੀ ਹੈ।
ਕੁਝ ਸਾਡੇ ਨਾਲ ਸਾਂਝਾ ਕਰਨਾ ਚਾਹੋ ਵੀ ਜਦੋਂ ਤੁਸੀਂ ਕੁਝ ਕਿਸੇ ਅੜਚਨ 'ਚ ਫਸੇ ਹੋਵੋ, ਹੈ ਨਾ, ਤੇ
ਉਹ ਵੀ ਉਦੋਂ ਵੀ ਸਰਕਾਰ ਨੂੰ ਹੀ ਯਾਦ ਕਰੀਦਾ, ਇੱਕ ਮਿੰਟ ਲਾ, ਸਾਡੀ ਅੜਚਣ ਆਉਣ ਤੋਂ ਪਹਿਲਾਂ ਹੀ ਉਹ ਉਹਨੂੰ ਕਲੀਅਰ ਕਰ ਦਿੰਦੇ ਨੇ।
ਤੇ ਮੰਗਣਾ ਪੈਂਦਾ ਇੱਥੇ ਹੈਗਾ ਕਿ ਮੀਨਸ ਉਦਾਂ ਹੀ ਅ, ਸਿਰਫ ਸਿਰਫ ਸੋਚਣ ਨਾਲ ਹੀ?
ਜੋ ਤੁਹਾਡਾ ਤੁਸੀਂ ਆਪਣੇ ਮਨ 'ਚ ਦੇਖੋ, ਆਪਣੇ ਮਨ 'ਚ ਆ ਕੇ ਸੱਚੇ ਮਨ ਨਾਲ ਸੋਚੋ, ਜੋ ਕੁਝ ਤੁਸੀਂ ਸੋਚੋਗੇ ਉਹ ਤੁਹਾਡਾ ਪੂਰਾ ਹੋ ਜਾਏਗਾ, ਅਗਰ ਸੱਚੇ ਮਨ ਨਾਲ ਮੰਗੋਗੇ ਤਾਂ।
ਹੂੰ ਹੂੰ
ਜੇ ਤੁਸੀਂ ਇਹ ਦੇਖਣ ਮੇਲਾ ਵੇਖਣ ਆਇਓ, ਫਿਰ ਮੇਲਾ ਵੇਖੋ, ਮੇਲਾ ਉਦਾਂ ਦਿਖਾ ਕੇ ਤੁਹਾਨੂੰ ਤੋਰ ਦੂਗਾ। ਜੇ ਤੁਸੀਂ ਸੱਚੇ ਮਨ ਨਾਲ ਆਓਗੇ, ਤੁਹਾਡਾ ਜੋ ਤੁਹਾਡੀ ਇੱਛਾ ਹੋਊਗੀ, ਸਾਰਾ ਕੁਝ ਪੂਰਾ ਹੋਏਗਾ।
ਹੂੰ ਮਤਲਬ ਅ, ਸੱਚੇ ਦਿਲ ਨਾਲ ਆਉਣਾ ਜ਼ਰੂਰੀ ਹੈ ਫਿਰ।
ਸੱਚੇ ਦਿਲ ਨਾਲ ਜੋ ਜਿਹੜਾ ਆਵੇ, ਉਹਦਾ ਸਾਰੀ ਇੱਛਾ ਪੂਰੀ ਹੁੰਦੀ ਹੈ।
ਹਾਂ। ਹੂੰ
ਇੱਥੇ ਤਾਂ ਮੁਰਦੇ ਵੀ ਜਿੰਦੇ ਹੋ ਗਏ, ਉਹ ਤਾਂ ਆਪਣੀ ਅੱਖੀਂ ਦੇਖਿਆ ਅਸੀਂ ਤਾਂ। ਇਹ ਵੀ ਇੱਥੇ ਦੀ ਵੀ ਘਟਨਾ ਹੈਗੀ, ਇੱਥੇ ਬੱਚਾ ਮੁਰਦਾ ਹੋ ਗਿਆ ਸੀ, ਡਾਕਟਰ ਸਾਹਿਬ ਨੇ ਪਾਸੇ ਜਵਾਬ ਦੇ ਦਿੱਤਾ ਸੀਗਾ, ਪਰ ਇੱਥੇ ਆ ਕੇ ਉਹ ਸਰਕਾਰ ਕੋਲੋਂ ਉਹਨਾਂ ਨੇ ਮੰਗਿਆ ਵੀ ਸਾਡਾ ਬੱਚਾ ਦਿਓ ਜਿੱਦਾਂ ਮਰਜ਼ੀ। ਉਹ ਬੀਬੀ ਇੱਥੇ ਬਹਿ ਕੇ ਰੋਣਾ ਪਿੱਟਣਾ ਬਹੁਤ ਪਾਇਆ ਉਹਨੇ। ਜਦੋਂ ਸਾਡੇ ਇੱਕ ਦਰਬਾਰ ਦਾ ਇੱਕ ਬੰਦਾ ਆਇਆ ਸਵੇਰੇ ਚਾਰ ਵਜੇ, ਰੋਸ਼ਨ ਜਦੋਂ ਚਿਰਾਗ ਰੋਸ਼ਨ ਕਰ ਜਦੋਂ ਹੀ ਉਹਨੇ ਚਿਰਾਗ ਰੋਸ਼ਨ ਕੀਤੇ, ਨਾਲੇ ਉਹ ਬੱਚਾ ਚੀਕਾਂ ਮਾਰਨਾ, ਰੋਣਾ ਕੁਰਲਾਉਣਾ ਸ਼ੁਰੂ ਹੋ ਗਿਆ।
ਹੂੰ
ਉਹ ਸਾਡੀ ਅੱਖੀਂ ਦੇਖਿਆ ਕਰਿਸ਼ਮਾ ਸਰਕਾਰ ਦਾ।
ਮਤਲਬ ਜਿਹੜੇ ਦੀਵੇ ਰੋਸ਼ਨ ਕਰਨਾ, ਉਸ ਮਾਂ ਦੀ ਜ਼ਿੰਦਗੀ ਵੀ ਰੋਸ਼ਨ ਜਿਹਦੇ ਨਾਲ ਹੀ ਹੋ ਗਏ।
ਜ਼ਿੰਦਗੀ ਵੀ ਨਾਲੇ ਰੋਸ਼ਨ ਹੋ ਗਈ ਬੱਚੇ ਦੀ।
ਹੂੰ
ਔਰ ਬੱਚਾ ਮਤਲਬ ਮਾਂ ਪਿਓ ਵੀ ਉਹਦੇ ਖੁਸ਼ ਹੋ ਗਏ ਵੀ ਸਰਕਾਰ ਕੋ ਕਹਿੰਦੇ ਅਸੀਂ ਤੇਰੇ ਕੋਲ ਇੰਨਾ ਚਿਰ ਆਂਦਾ ਹੋ ਗਿਆ, ਤੇਰੇ ਕੋਲ ਕੁਛ ਨਹੀਂ ਮੰਗਿਆ, ਸਿਰਫ ਆਹ ਸਾਡਾ ਲਾਲ ਦੇ।
ਹੂੰ
ਉਹ ਸਰਕਾਰ ਨੇ ਉਹਨਾਂ ਨੂੰ ਦਿੱਤਾ। ਉਹ ਸੱਚੀ ਸ਼ਰਧਾ ਨਾਲ ਖੜੇ ਰਹੇ ਕਾਫੀ ਚਿਰ। ਡਾਕਟਰ ਰਾਤੀ ਇੱਕ ਵਜੇ ਦਾ ਜਵਾਬ ਦਿੱਤਾ ਸੀ ਉਹਨਾਂ ਨੂੰ, ਔਰ ਇੱਥੇ ਮੁੜ ਕੇ ਆ ਕੇ ਜੋ ਇੱਥੇ ਬੈਠੇ ਰਹੇ ਬੈਠੇ ਰਹੇ, ਉਹ ਸਰਕਾਰ ਕੋਲ ਲੈ ਕੇ ਹੀ ਗਏ ਬੱਚਾ ਆਪਣਾ।
ਕਿਆ ਬਾਤ।
ਐਸਾ ਕਰਮਤਕਾਰ ਮੇਰੇ ਸਰਕਾਰ ਦਾ।
ਡਾਕਟਰ ਨੇ ਕਲੀਨਿਕਲੀ ਡੈਡ ਸ਼ੋ ਕਰਤਾ ਸੀਗਾ।
ਉਹ ਸ਼ੋਅ ਕਰਤਾ ਡਾਕਟਰ ਨੇ ਵੀ ਡੈਡ ਹੈ ਇੱਕ ਵਜੇ ਦਾ ਰਾਤ ਦਾ।
ਹੂੰ
ਔਰ ਉਹ ਫਿਰ ਇੱਥੇ ਲਿਆ ਕੇ ਉਹਨਾਂ ਨੇ ਰੱਖਤਾ, ਬਸ ਸਰਕਾਰ ਮੈਨੂੰ ਤਾਂ ਮੇਰਾ ਬੱਚਾ ਦਿਓ, ਜਿੱਦਾਂ ਮਰਜ਼ੀ ਦਿਓ, ਪਰ ਉਹ ਸਰਕਾਰ ਨੇ ਦਿੱਤਾ ਉਹਨਾਂ ਨੂੰ ਬੱਚਾ।
ਤੁਹਾਡੇ ਨਾਲ ਕੋਈ ਚਮਤਕਾਰ ਹੋਇਆ ਹੋਵੇ, ਉਹ ਸਾਡੇ ਨਾਲ ਸਾਂਝਾ ਕਰੋ।
ਮੇਰੇ ਨਾਲ ਹੁਣ ਤੁਹਾਨੂੰ ਕੀ, ਮੇਰੇ ਨਾਲ ਤਾਂ ਬਹੁਤ ਚਮਤਕਾਰ ਹੋਏ। ਮੈਂ
ਕੋਈ ਇੱਕ ਸਾਂਝਾ ਕਰੋ ਨਾ ਸਾਡੇ ਨਾਲ ਵੀ ਸ- ਸਾਡੀ ਆਡੀਅੰਸ ਨੂੰ ਵੀ ਪਤਾ ਲੱਗੇ ਵੀ।
ਇਸ ਮੇਰੇ ਨਾਲ ਗੁੜੀਆ ਦਾ ਵਿਆਹ ਸੀਗਾ, ਮੇਰੇ ਕੋਲ ਇੱਕ ਰੁਪਈਆ ਵੀ ਨਹੀਂ ਸੀਗਾ, ਇੱਕ ਰੁਪਈਆ ਇਹਨੂੰ।
ਹੂੰ ਅੱਛਾ ਜੀ। ਨਹੀਂ ਸੀਗਾ। ਵਾਹਿਗੁਰੂ।
ਮੇਰੀ ਸਰਕਾਰ ਦਾ ਬਹੁਤ ਕਰਮ, ਸਭ ਕੁਝ ਕੀਤਾ, ਮੈਂ ਬਿਆਨ ਨਹੀਂ ਕਰ ਸਕਦਾ, ਮੈਂ ਸੋਚ ਵੀ ਨਹੀਂ ਸਕਦਾ ਮੇਰੀ ਔਕਾਤ ਤੋਂ ਬਹੁਤ ਉੱਪਰ ਵਧੀਆ ਪਿਆ ਕੀਤਾ। ਮੇਰੀ ਸਰਕਾਰ ਦਾ ਕਰਮ ਹੈ,
ਹੁਣ ਵੀ ਸੋਚ ਕੇ ਭਾਵੁਕ ਹੋ ਰਹੇ ਹੋ ਕਿ ਇੰਨਾ ਕੁ ਦਿਲੋਂ ਨਾਲ ਜੁੜੇ ਹੋਏ ਹੋ, ਹਨਾ ਵੀ ਮਾੜੇ ਸਮੇਂ।
ਮੇਰੀ ਸਰਕਾਰ ਨੇ ਬਹੁਤ ਕੁਝ ਦਿੱਤਾ, ਮੰਗਣ ਤੋਂ ਬਗੈਰ ਹੀ ਮੈਂ ਤਾਂ ਸੋਚਦਾ ਸਾਰਾ ਕੁਝ ਪੂਰਾ ਹੋ ਜਾਂਦਾ।
ਹੂੰ
ਔਰ ਮੇਰੀ ਔਕਾਤ ਤੋਂ ਵੱਧ ਵਿਆਹ ਦੋਨੋਂ ਬੇਟੀਆਂ ਦੇ ਮੈਂ ਮੇਰੇ ਵਿਆਹ ਸਰਕਾਰ ਨੇ ਕੀਤੇ। ਮੈਂ ਤਾਂ ਇੱਕ ਛੋਟਾ ਜਿਹਾ ਮਾਮੂਲੀ ਜਿਹਾ ਇੱਕ ਸੇਵਕ ਨਹੀਂ, ਮੈਂ ਇੱਕ ਛੋਟਾ ਜਿਹਾ ਇੱਕ ਮਜ਼ਦੂਰ ਹਾਂ, ਔਰ ਮੇਰੇ ਮਾਲਕ ਨੇ ਐਸਾ ਕਰਮ ਕੀਤਾ ਮੈਂ ਬਿਆਨ ਨਹੀਂ ਕਰ ਸਕਦਾ।
ਸੇਵਕ ਕਹਿ ਸਕਦੇ ਹਾਂ। ਹੂੰ ਇੰਨੀ ਕੁ ਜ਼ਿਆਦਾ ਅਪਾਰ ਕਿਰਪਾ ਇੱਥੋਂ ਦੀ ਕਿ ਤੁਸੀਂ।
ਬਹੁਤ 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 ਕਰਮ ਮੇਰੀ ਸਰਕਾਰ ਦਾ, ਜੋ ਕੁਝ ਮੰਗੋ ਮਿਲਦਾ, ਪਰ ਸੱਚੇ ਮਨ ਨਾਲ ਮੰਗੋ।
ਹੂੰ
ਕੋਈ ਇੱਥੇ ਕੋਈ ਕਿਸੇ ਚੀਜ਼ ਦੀ ਕਮੀ ਨਹੀਂ ਮੇਰੀ ਸਰਕਾਰ ਦੇ ਘਰ। ਇੱਥੇ ਲੰਗਰ ਲੱਗਦਾ, ਦੇਖੋ ਤੁਹਾਡੇ ਸਾਹਮਣੇ ਕਿੰਨਾ ਲੰਗਰ ਲੱਗਦਾ ਸਰਕਾਰ ਦਾ, ਸਭ ਸਰਕਾਰ ਦਾ ਕਰਮ ਹੈ।
ਹੂੰ
ਕਿੰਨੇ ਲੋਕ ਇੱਥੇ ਚਾਰ ਪੰਜ ਹਜ਼ਾਰ ਬੰਦਾ ਲੋਕ ਆਉਂਦਾ, ਲੰਗਰ ਖਾ ਕੇ ਜਾਂਦਾ, ਸਰਕਾਰ ਦਾ ਕਰਮ ਹੈ ਸਾਰਾ, ਸਰਕਾਰ ਦਾ ਹੀ ਲੰਗਰ ਹੈ।
ਬਿਲਕੁਲ ਜੀ। ਹੂੰ
ਔਰ ਕੋਈ ਕਿਸੇ ਕੋ ਕੁਛ ਨਹੀਂ, ਜੋ ਵੀ ਮੇਰੀ ਸਰਕਾਰ ਦਾ ਕਰਮ ਹੈ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੀਆਂ ਘਰ ਬੈਠੀਆਂ ਦਰਸ਼ਨ ਕਰ ਰਹੀਆਂ?
ਸੰਗਤਾਂ ਨੂੰ ਇਹ ਕਹਿਣਾ ਤਾਂ ਦਰਸ਼ਨ ਕਰਨ ਸਰਕਾਰ ਕੋ ਆ ਕੇ ਆਪਣੇ ਝੋਲੀਆਂ ਭਰਨ, ਜੋ ਸੱਚੇ ਮਨ ਨਾਲ ਆ ਕੇ ਮੰਗਣ, ਜੋ ਤੁਹਾਡੀ ਮੁਰਾਦਾਂ ਉਹ ਪੂਰੀਆਂ ਕਰਦੀ ਮੇਰੀ ਸਰਕਾਰ। ਸੱਚੇ ਮਨ ਨਾਲ ਆ ਕੇ ਮੰਗੋ, ਸਭ ਕੁਝ ਮਿਲੇਗਾ।
ਜੈ ਪੀਰਾਂ।
ਜੈ ਪੀਰਾਂ।